ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਿੰਡ ਨਾਈਵਾਲਾ ਵਿਖੇ ਸਾਡੇ Pendu Studioz ਦੀ ਟੀਮ ਵੀਡੀਓ ਸ਼ੂਟ ਕਰ ਰਹੀ ਹੈਗੀ। ਇਹ ਵੀਡੀਓ ਪੁਰਾਣੇ ਸੱਭਿਆਚਾਰਕ ਨੂੰ ਲੈ ਕੇ ਆ, ਜਿਵੇਂ ਪੁਰਾਣੀਆਂ ਖੇਡਾਂ ਪੀਲ ਪਲਾਂਗੜ, ਗੁੱਲੀ ਡੰਡਾ ਤੇ ਹੋਰ ਕਈ ਖੇਡਾਂ ਨੇਗੀਆਂ ਜਿਹੜੀਆਂ ਅਸੀਂ ਵੀਡੀਓ ਦੇ ਵਿੱਚ ਦਰਸਾਵਾਂਗੇ। ਤੇ ਸਾਡੀ ਵੀਡੀਓ ਨੂੰ ਲਾਇਕ ਕਮੈਂਟ ਕਰਨਾ ਨਾ ਭੁੱਲਣਾ ਤੇ ਵੀਡੀਓ ਦੇਖ ਕੇ ਸਕਿਪ ਨਾ ਕਰਿਓ, ਸਾਰੀ ਪੂਰੀ ਦੇਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਕਰਨੈਲਿਆ, ਪੈ ਪੈ ਕੇ ਤਾਂ ਢੂਈ ਦੁਖਣ ਲੱਗ ਗਈ। ਅੱਜ ਤਾਸ ਤੂਸ ਕੁੱਟ ਕੇ ਆਉਨੇ ਆ। ਆਏ ਹਾਏ ਹਾਏ, ਯਾਰ ਬੇਲੀ ਬੈਠੇ ਹੋਣਗੇ, ਚੱਲਦੇ ਆ। ਆ ਬੈਠੇ ਆ, ਉੱਥੇ ਹੀ ਚੱਲਦੇ ਆ। ਆਹਾ ਹਾ ਹਾ, ਆ ਬੈਠੇ ਆ ਯਾਰ ਬੇਲੀ ਆਪਣੇ। ਉਹ ਸਤਿ ਸ੍ਰੀ ਅਕਾਲ ਜੀ ਭਰਾਵੋ। ਹੋਰ ਵੀ ਕੀ ਹਾਲ ਆ ਵੱਡੇ ਭਾਈ? ਸਤਿ ਸ੍ਰੀ ਅਕਾਲ। ਠੀਕ ਹੋ? ਹੋਰ ਸੁਣਾ। ਉਹ ਹੋਰ ਵੱਡੇ ਭਾਈ, ਘਰੇ ਤਾਂ ਪਿਆ ਨਹੀਂ ਜਾਂਦਾ।
ਘਰੇ ਕਿੱਥੇ ਜੀ ਲੱਗਦਾ।
ਹੋਰ ਮੈਂ ਕਿਹਾ ਚੱਲ ਭਾਈਆਂ ਕੋਲ ਜਾ ਕੇ ਖੇਡਾਈਏ ਤਾਸ ਤੂਸ।
ਖੇਡ ਲੈਂਦੇ ਤਾਸ਼ ਖੇਡ ਲੈਂਦੇ ਆ।
ਹਾਂ ਚਲੋ ਫਿਰ ਇੱਥੇ ਹੀ ਬੈਠੀ ਆ, ਕਿਤੇ ਹੋਰ ਬੰਦੇ ਨਾਲ ਦੇ ਵੀ ਦੇਖੋ ਕਿਹੜੇ ਲਾਉਣੇ ਆਪਾਂ।
ਉਹ ਦੋ ਹੋਰ ਲੈ ਲਾ ਬੰਦੇ।
ਹਾਂ, ਹੁਣ ਦੇਖ ਫਿਰ ਕਿਹੜੇ ਬੰਦੇ ਆਪਣੇ ਨਾਲ ਆਉਣਗੇ, ਪੁੱਛ ਉਹਨਾਂ ਨੂੰ ਭਾਈਆਂ ਨੂੰ।
ਕਰ ਲੈ ਜੇ ਕੋਈ।
ਆਹਾ ਹਾ ਹਾ ਹਾ, ਅੱਜ ਤਾਂ ਗਰਮੀ ਬੜੀ ਆ। ਇਹ ਸਾਲੇ ਇਹਦੇ ਦੇਖਦੇ ਅੱਜ ਬਾਹਰ ਨਿਕਲ ਕੇ ਕਿੱਥੇ। ਆਹਾ ਹਾ ਹਾ, ਬੈਠੇ ਅੱਜ ਤਾਂ ਸਾਰੇ ਬੇਜ਼ਾਰ ਵੇਲੀ। ਚੱਲ ਫਿਰ ਅੱਜ ਅੱਡੇ ਤੇ ਹੀ ਚੱਲਦੇ ਆ। ਆਏ ਹਾਏ, ਉਹ ਨਾਜਰਾ ਤਸਾ ਤੁਰਿਆ ਵੀ ਨਹੀਂ ਜਾਂਦਾ। ਆ ਸਾਲੇ ਇੱਕ ਦਾ ਜਵਾਕ ਜਿਹਾ ਮੇਰਾ ਪਤਾ ਨਹੀਂ ਕਿੱਧਰ ਭੱਜ ਜਾਂਦਾ ਕਮਲਾ ਜਿਹਾ। ਬੱਲੇ ਬੱਲੇ, ਰੌਣਕ ਲੱਗੀ ਪਈ ਅੱਜ ਤਾਂ। ਚੱਲ ਲਾਉਂਦੇ ਆ ਸੀਪ ਦੀ ਬਾਜੀ ਅੱਜ। ਆਏ ਹਾਏ ਹਾਏ, ਗੋਡੇ ਸੱਦ ਗਏ ਸਾਥ ਤੇਰਾ ਅੱਜ। ਆਏ ਹਾਏ ਹਾਏ ਹਾਏ, ਮਰ ਗਏ। ਹਾਏ ਹੋ ਹੋ, ਓ ਮੇਰੇ ਛਾਲਿਆ, ਓ ਮੇਰਾ ਛਾਲਿਆ, ਡਾਂਗ ਮਾਰੂ ਮੈਂ।
ਕੀ ਹੋ ਗਿਆ?
ਕਿੱਧਰ ਭੱਜਿਆ ਫਿਰਦਾ?
ਭੱਜਿਆ ਖੇਡਦਾ ਸੀਗਾ।
ਖੇਡਦਾ ਸੀ। ਆਏ ਹਾਏ ਹਾਏ ਹਾਏ।
ਓਏ ਲੜਦਾ ਵਾ ਤੂੰ।
ਤੂੰ ਇੱਧਰ ਕਿ ਮਿੱਤੋਂ ਕੁਛ ਹੋਰ ਸੁਣਦਾ ਸੀ।
ਆਵੇ ਦੱਤੀ।
ਗੱਡੀ ਆ ਤੇਰੀ ਇਹ, ਮੈਂ ਡਾਂਗ ਮਾਰੂ, ਤੁਰ ਜਾ ਤੂੰ, ਭੱਜ ਜਾ।
ਦੱਤੀ ਲਿਆ।
ਨਾ ਕਮਲਾ।
ਓਏ ਰਗੜ ਮਰਾਤੀ ਮੇਰੇ ਸਾਲੇ ਨੇ ਓਏ। ਹਾਏ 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 ਹਾਏ, ਆ ਹਾ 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 ਹਾ, ਬੈਠੇ ਆ ਬੰਦੇ।
ਬਾਪੂ, ਗੱਡੀ ਚਾੜ ਲੈਣ ਦੇ ਤਾਹਾਂ ਪਹਿਲਾਂ।
ਉਹ ਮੈਂ ਤੈਨੂੰ ਨਾ ਤਾਂ ਚਾੜਦਾ ਓਏ।
ਨਾ ਗੱਡੀ ਤਾੜੂ ਮੈਂ ਤਾਹਾਂ।
ਅੜੇਗਾ ਗੱਡੀ।
ਚੱਲ।
ਕਮਲ ਨਾ ਮਾਰ, ਇੱਥੇ ਬੈਠਣਾ ਤਾਂ।
ਨਹੀਂ।
ਤੈਨੂੰ ਮੈਂ ਪਹਿਲਾਂ ਦੱਸਤੀ ਗੱਲ।
ਮੈਂ ਤੁਲਫੀ ਦਵਾ ਦੇ।
ਕੁਲਫੀ ਮੇਰੇ ਪਹਿਲਾਂ ਰਗੜ ਮਰਵਾਤੀ ਤੂੰ।
ਤੁਲਫੀ।
ਕੁਲਫੀ ਤੈਨੂੰ ਕੁਲਫਾ ਦਵਾਉਂ, ਖੜ ਜਾ। ਉਹ ਹੋਰ ਵੀ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਭਾਈ?
ਓਏ ਆਓ ਭਾਈ।
ਓ ਵਾਹ ਓਏ ਕਰਨੈਲ।
ਠੀਕ ਆ?
ਕੀ ਹਾਲ ਨੇ ਤੇਰੇ? ਉਹ ਮੇਰੇ ਸਾਲਿਆ, ਤੇਰੇ ਮੈਂ ਮਾਰੀ ਨਾ ਡਾਂਗ, ਜਾਨ ਕੱਢ ਦੂੰ ਤੇਰੀ।
ਓਏ ਗੰਦੀ ਲਾ
ਗੱਡੀ ਦੇ ਬ੍ਰੇਕ ਲਾਏ ਸੀ, ਬ੍ਰੇਕ।
ਬ੍ਰਿਕ ਮੈਂ ਤੇਰੇ ਲਾਵਾਂ?
ਬ੍ਰੇਕ ਲਾਏ ਸੀ ਗੱਡੀ ਦੇ।
ਤੁਰ ਜਾ, ਤੁਰ ਜਾ ਤੂੰ।
ਚੂੜਾ ਤੋੜਦਾ ਓਏ, ਮੈਂ ਤਾਂ ਪਹਿਲਾਂ ਮਸਾਂ ਉੱਠ
ਇੱਧਰ ਲਾਉਣਾ ਮੈਂ ਸਾਈਡ ਤੇ।
ਹੋਰ ਠੀਕ ਆ?
ਗੰਦੀ ਲਾਦਾ ਏ।
ਹੋਰ ਭਾਈ ਚਰਨ ਸਿਆ?
ਠੀਕ ਆ, ਵਧੀਆ।
ਠੀਕ ਆ?
ਹਾਂ, ਬੈਠੋ।
ਆਹ ਬੜੀ ਰੌਣਕ ਲੱਗੀ ਐ ਇੱਥੇ ਇਸ ਤਰ੍ਹਾਂ।
ਨਜਰਾ ਤਾਂ ਦੱਸ ਦੇ ਕਿਹਦਾ ਕੁਸਾ।
ਉਹ ਹੈ ਤਾਂ ਮੇਰੇ ਆ, ਉਮਰ ਐਡੀ ਹੋ ਗਈ, ਐਡੀ ਦਾੜੀ ਆ ਗਈ, ਪਰ ਇਹਨੂੰ ਅਕਲ ਨਹੀਂ ਆਈ, ਕਮਲੇ ਦਾ ਕਮਲ ਹੀ ਰਹਿ ਗਿਆ।
ਤੁਲਫੀ, ਤੁਲਫੀ ਤਾਂ ਲੈ ਆਈਏ।
ਮੈਂ ਤੈਨੂੰ ਕਿਤੇ ਕੁਲਫਾ ਨਾ ਦਵਾ ਦਾਂ?
ਤੂੰ ਤੂੰ ਮੈਂ ਮੈਂ ਦੁੱਥੇ ਆ।
ਦਵਾ ਦੂੰਗਾ। ਆਪਦਾ ਖੇਡ ਲੈ ਜਾ ਕੇ ਪਹਿਲਾਂ।
ਮੈਂ ਨਹੀਂ, ਮੈਂ
ਉਧਰ ਹੋ ਜਾ, ਮੈਂ ਡਾਂਗਾ ਲਾਉਣਾ ਨਹੀਂ ਤੇਰੇ ਤੋਂ ਬਾਅਦ।
ਆਹ ਕੀ ਕੰਦਰ ਬੁਰਾ ਹੋਇਆ?
ਓਏ ਤੂੰ ਨਾ ਬੋਲ ਤੂੰ।
ਦੇਖ ਲੈ ਨਾਜਰਾ, ਇਹਦੇ ਨਾਲ ਤਾਂ ਧੀ ਜੰਮ ਲੈਂਦਾ, ਬਹਿ ਕੇ ਤੋਰ।
ਓਏ ਹੋਰ ਤੂੰ ਤੁਰ ਜਾ ਓਏ, ਤੁਰ ਜਾ।
ਤੈਨੂੰ ਤੋਰ ਦੇ ਘਰੇ।
ਇਹ ਲੁੱਟੀਆਂ ਦੀਆਂ ਅੱਖਾਂ ਲੱਗਦਾ ਬਾਪੂ।
ਓਏ ਤੋਰ।
ਓਏ ਤੂੰ ਮੈਂ
ਕਹੀਂ ਹੁੰਦੀ ਆ, ਤੇਰੇ ਨਾਲ ਦੇ ਸਾਰੇ ਕੰਦਰ ਆ, ਆ ਕੰਦਰ ਆ ਸਾਰੇ ਇਕੱਠੇ ਹੋਏ।
ਮੈਂ ਤੈਨੂੰ ਦਿੰਨਾ ਪਤਾ, ਤੁਰ ਜਾ, ਤੁਰ ਜਾ ਤੂੰ।
ਨਾਜਰਾ ਸੱਤ ਬਹਾ ਕੇ ਬੇਇੱਜ਼ਤੀ ਕਰਾਉਂਦਾ ਤੂੰ ਤਾਂ।
ਓਏ ਯਾਰ ਇਹ ਕਮਲੀ ਲਾ ਦਾ।
ਨਾਜਰਾ।
ਹਾਂਜੀ।
ਓਏ ਇਹ ਜਿਹੇ ਨੂੰ ਕਿਉਂ ਲੈ ਕੇ ਆਉਂਦਾ ਹੁੰਦਾ? ਆਪਾਂ ਇੱਥੇ ਬੈਠੇ ਆ ਸੱਤ 'ਚ, ਤਾਂ ਕੰਜਰ ਦਾ ਲੁੱਚਾ ਹੀ ਦੱਸ ਕੇ ਗਿਆ ਮੈਨੂੰ ਤਾਂ।
ਓਏ ਯਾਰ ਦਿਮਾਗ ਇਹਦਾ ਫਿਰਿਆ ਹੋਇਆ ਮੇਰੇ ਸਾਲੇ ਦਾ, ਜਿੰਨਾ ਚਿਰ ਆਹ ਡਾਂਗ ਇਹਦੇ ਫਿਰਦੀ ਨਹੀਂ, ਉਹਨਾਂ ਚਿਰ ਇਹ ਲੋਟ ਨਹੀਂ ਆਉਂਦਾ।
ਗੱਲ ਸੁਣ ਮੇ- ਮੇਰੀ, ਇੰਨੇ ਬੰਦੇ ਦੇਖਦੇ ਆ, ਮੈਨੂੰ ਤਾਂ ਕਿਸੇ ਨੇ ਘਰੇ ਨਹੀਂ ਬਾੜਨਾ।
ਓਏ ਉਹੀ ਤਾਂ ਗੱਲ ਆ, ਇਹ ਤੈਨੂੰ ਪਤਾ ਹੀ ਯਾਰ ਮੈਂਟਲ ਆ ਇਹ।
ਆਹ ਵੱਡਾ ਬਾਈ ਬੈਠਾ ਕੋਲੇ। ਇਹ ਕੀ ਸੋਚੂਗਾ?
ਇਹ ਡਾ ਇਹ ਸ਼ਾਮ ਨੂੰ ਫਿਰ ਉਡਾਂ ਘਰੇ ਜਾ ਕੇ ਤੈਨੂੰ।
ਇਹਨੂੰ ਤਾਂ ਤੂੰ ਕਰੀ ਰੱਖਿਆ ਕਰ, ਜਿੰਦਾ ਜਿੰਦਾ ਲਾ ਦੇ ਕੰਜਰ ਦੇ ਨੂੰ।
ਓਏ ਊਂ ਨਾ ਮੇਰਾ ਸਾਲਾ ਕੁਛ ਕਰ ਜੇ, ਫਿਰ ਡਰ ਲੱਗਦਾ।
ਉਹ ਵਧੀਆ ਇੱਕ ਪਾਸਾ ਹੋ ਜਾਊਗਾ ਉਹ ਤੇਰਾ।
ਤੇ ਜਵਾਕਾਂ ਨੂੰ ਕਹਿਣਾ ਅੱਜ ਕੱਲ ਮਰਦ, ਤੈਨੂੰ ਪਤਾ ਹੀ ਆ ਜ਼ਮਾਨਾ ਕਿਹੋ ਜਿਹਾ ਹੈ।
ਜਦ ਨੇ ਮੈਂ ਤਾਂ ਘਰੋਂ ਉੱਠ ਕੇ ਆਇਆ ਸੀ, ਚੱਲ ਬਹਿਨੇ ਦਸ ਮਿੰਟ, ਉਹ ਮੇਰਾ ਤਾਂ ਚੂਲਾ ਹਲਾਤਾ ਉਹਨੇ।
ਮੇਰੇ ਤਾਂ ਆਪ ਰਗੜ ਮਾਰਤੀ ਭੈਣ ਦਾ ਨਾ, ਉੱਥੇ ਵਿੱਚ ਵੱਜਿਆ ਕੇ ਧਾੜ ਦੇ, ਕਹਿੰਦਾ ਗੱਡੀ ਆ ਗਈ, ਗੱਡੀ ਆ ਗਈ।
ਇਹਨੂੰ ਤਾਂ ਤਾੜ ਕੇ ਰੱਖਿਆ ਕਰ ਘਰੇ।
ਕਰਦੇ ਆ ਹੱਲ ਇਹਦਾ।
ਹੋਰ ਸੁਣਾ।
ਬਾ ਵਧੀਆ, ਹੋਰ ਚਰਨ ਸਿਆ?
ਠੀਕ ਹੈ, ਵਧੀਆ।
ਠੀਕ ਆ ਭਾਈ, ਤੇਰੇ ਪੋਤੇ ਪੂਤੇ ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ?
ਅਸੀਂ ਵੀ
ਲੈਬਰ ਹੈਗੀ ਆ, ਤਾਂ ਖੇਡੀਏ।
ਲੈ ਲੈ, ਖੇਡ ਲੈ।
ਲਾਈਏ ਬਾਜੀ ਕੋਈ।
ਇੱਕ ਬੰਦਾ ਹੋਰ ਘਟਦਾ।
ਇੱਕ ਹੋਰ ਲਾ ਲਾ ਬੰਦਾ।
ਭੈਣ ਹੋਰ ਘਟਦਾ ਹਜੇ।
ਹੋਰ ਹੁਣ ਤਿੰਨ ਕਿੱਥੋਂ ਖੇਡਾਂਗੇ ਇੱਥੇ?
ਚੱਲ ਆਜੂ, ਇੱਕ ਹੋਰ ਆਜੂ, ਬਹਿ ਜਾਓ।
ਮਹਿੰਦਰ, ਮਹਿੰਦਰ ਦੇ ਕਿੱਥੇ ਖੜਾ ਇੱਥੇ ਦੇਖ।
ਆਜੂ ਮਹਿੰਦਰ, ਆਜੂਗਾ, ਆਜੂਗਾ। ਪੱਖੇ ਦੀ ਹਵਾ ਲੈਣੇ ਆਪਾਂ, ਬਹਿ ਜਾਓ ਟੌਰ ਨਾਲ। ਵੰਡ ਦੇ ਕੋਈ ਨਾ, ਆ ਜਾਂਦੇ ਹੋਰ ਇੱਕ।
ਮਹਿੰਦਰ ਨੂੰ ਦੇਖ ਲਾ।
ਪਾਸ ਨਵੀਂ ਲੈਂਦੀ ਓਏ।
ਹੋਰ।
ਓਏ।
ਠੀਕ ਆ।
ਓਏ ਨਵੀਂ ਕਾਹਨੂੰ ਆ, ਉਹੀ ਆ ਇਹ।
ਆ ਕੱਢ ਦੇ ਜੋਕਰ ਜੇ ਵਿੱਚੋਂ।
ਜੋਕਰ
ਜੋਕਰ ਤੋੜਤਾ, ਇਹ ਤੋਂ ਵੀ ਕੱਢ ਦੇ ਜੋਕਰ।
ਅੱਛਾ, ਜੋਕਰ ਦੋ ਨੇ। ਲੈ ਓ ਰਵਿੰਦਰ ਸਾਹਿਬ।
ਬੱਲੇ ਮਿੰਦਰਾ,
ਕੀ ਹਾਲ ਹੈ ਮਿੰਦਰਾ?
ਹਾਂ ਠੀਕ ਆ ਠੀਕ ਆ, ਤੂੰ ਸੁਣਾ
ਬਾਈ? ਠੀਕ ਆ
ਬਾਈ, ਕੀ ਹਾਲ ਹੈ?
ਆ ਗਿਆ।
ਬਾਲੀ ਬੋਲ ਜਾ ਬੜਾਈ ਬੈਠਾ।
ਬਸ ਯਾਰ ਪੁੱਛ ਲੈ।
ਇਹਦੇ ਪੈਗ ਬਰਫ ਪਾ ਕਿਤਨੇ ਬਾਹਰ ਲਾ ਲਿਆ?
ਉਹ ਕਾਹਨੂੰ ਯਾਰ, ਉੱਥੇ ਬੁੜੀ ਮਰੀ ਸੀ।
ਹਾਂ, ਅੱਛਾ।
ਠੀਕ ਆ।
ਹਾਂ।
ਉੱਥੇ ਸਾਲੇ ਦੀਆਂ ਜਲੇਬੀਆਂ ਖਾ ਲਿਆ ਬਈ।
ਠੰਡਾ ਪਾਣੀ ਪੀ ਲਿਆ ਯਾਰ।
ਹੋਰ ਯਾਰ।
ਉਹਦਾ ਹਲਕਿਆਂ ਘੁੜੇਗਾ ਜਲੇਬੀਆਂ ਦੇ। ਚਲੋ ਖੇਡੀਏ ਫਿਰ ਆਪਾਂ।
ਚਲੋ ਬਈ ਚਲੋ, ਇਸੇ ਕਰਕੇ ਤਾਂ ਆਏ ਆ।
ਬੜਾ ਸ਼ੌਕੀਨ ਆ।
ਚਲੋ
ਇੱਥੇ ਬਹਿ ਜਾ ਪੱਥਰ।
ਬਾਜੀ ਲਾ ਲਈਏ, ਬਾਜੀ ਤਾਂ ਲਾ ਲੇਗਾ।
ਹਾਂ ਹਾਂ ਬਈ, ਲਾਵਾਂਗੇ ਲਾਵਾਂਗੇ।
ਕੱਪੜਾ ਜਿਹਾ ਵਿਛਾ ਲਈਏ ਕੋਈ।
ਆ ਉਹ ਮਿੰਦਰ ਸਿੰਘ ਉਰੇ ਆ ਜਾ।
ਆ ਲਿਆ ਮਿੰਦਰਾ ਚੱਲ ਹੋ ਇੱਧਰ।
ਆ ਗਿਆ ਬਈ, ਆ ਗਿਆ।
ਅੱਜ ਐ ਕਰਾਂਗੇ ਆਪਾਂ, ਭਾਬੀ ਦਾ ਹੋਰ ਖੇਡਾਂਗੇ ਅੱਜ।
ਜਿਹੜਾ ਮਰਜ਼ੀ ਦੌਰ।
ਸੁੱਪਾ ਸੁੱਪਾ ਦਾ ਬਹੁਤ ਖੇਡਦੇ ਆਪਾਂ। ਓਏ ਇਹਨੂੰ ਰੱਖ ਲੈ ਕਿਸੇ ਪਾਸੇ। ਜੈ ਬਾਬੇ ਦੀ, ਕਰੋ ਸਟਾਰਟ ਫਿਰ ਹੈ।
ਜੈ ਤਾਸ ਵਾਲੇ ਬਾਬੇ।
ਇੱਕ ਮਿੰਦਰਾ ਬਈ, ਤੇਰੇ ਜਵਾਕ ਜੇ ਨੂੰ ਬਈ ਨਾ ਪਿੰਜਰਾ ਬਣਵਾ ਕੋਈ।
ਕਿਉਂ, ਕੀ ਗੱਲ ਹੋ ਗਈ?
ਪੁੱਛਣਾ ਯਾਰ।
ਹਾਂ।
ਕੁੜੀ ਚੋਰ ਤੇਰੇ ਮੇਰਾ ਚਾਦਰ ਹੀ ਖੋਲ ਦੇਣਾ ਸੀ।
ਆਹ ਦੇਖ ਲਾ ਓਏ, ਕਰਦੀ ਨਾ ਉਹੀ ਗੱਲ।
ਓ ਯਾਰ ਕੀ ਕਰਾਂ ਹੁਣ, ਪੁੱਠਾ ਉਹ ਮੈਂਟਲਾ।
ਹੈ ਮੈਂਟਲ ਉਹ ਨਹੀਂ ਭਰਾਵਾ, ਮੈਂਟਲ ਤਾਂ ਅਸੀਂ ਚਾਰ।
ਹੋਰ ਬਈ ਬਣਵਾ ਬਈ ਉਹਦੇ ਵਾਸਤੇ ਕੁਛ ਤਾਂ।
ਦਾ ਪਤੰਦਰ ਨੇ ਇੱਕ ਨਾ ਮੈਂ ਸੁੱਤਾ ਪਿਆ, ਇਹ ਸਾਲੇ ਨੇ ਨੀਂਦ ਜਾ ਕੇ ਮੇਰੇ ਦੀ ਮੂਤ ਦਾ, ਮੈਂ ਬਾਹਰੇ ਪਿਆ ਸੀ।
ਆਹ ਦੇਖ ਲਾ,
ਇਹੋ ਜਿਹੇ ਕੰਮ ਕਰਦਾ ਇਹ। ਬਿਜਲੀਆਂ ਲਗਾ ਕੇ ਲਿਆਉਂ ਧਨੌਲੇ ਦੇ ਬੰਗੋਗੀ ਦੇ ਕੋਲੇ ਆ।
ਆ ਲੈ
ਲੈ।
ਬੰਦਾ ਆ ਗਿਆ ਬੰਦਾ। ਤੋ ਬਾਬਾ ਕਿਵੇਂ ਆ?
ਓ ਬਾਹੋ ਕੀ ਹਾਲ ਨੇ?
ਠੀਕ ਹੈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ।
ਇਹਨਾਂ ਦੇ
ਇਹ ਆਦਾ ਮੱਗਰ ਵਾਲਾ ਲੱਗਦਾ ਹਨਾ ਓਏ।
ਓ ਬੰਦੇ ਆ ਗਏ।
ਆ ਮੱਗਰ ਵਾਲੀ ਆ ਨਾ।
ਓਏ ਉਹਦੀ ਗੰਦੀ ਲਾਤ ਆ ਏ।
ਓਏ ਰਿਵਾਲਵਰ ਦੇ।
ਭਾਵੇਂ ਨੇ ਕਿਵੇਂ ਰੌਲਾ ਪਾਈ ਜਾਂਦੇ ਆ। ਉਹ
ਆ ਗਿਆ ਓਏ, ਕੁੜੀ ਚੋਦ ਆ ਗਿਆ ਓਏ।
ਆ ਕਰਤਾ ਕੰਮ ਲੈ।
ਉਹ ਕਮਲਿਆ ਡਾਂਗ ਫੜਾ ਉਹ ਮੈਨੂੰ।
ਆ ਕੌਣ ਲੈ ਗਿਆ? ਆਹ ਕੌਣ ਆ?
ਤੇਰੇ ਮੈਂ ਮਾਰੂ ਡਾਂਗ।
ਆਹ ਕੌਣ ਆ? ਓਏ ਬੰਦੇ ਆ ਗਏ, ਬੰਦੇ ਬੰਦੇ। ਓ ਬਾਪੂ ਬੰਦੇ ਆ ਗਏ, ਕੌਣ ਆ ਗਿਆ?
ਕੁੜੀ ਚੋਦ।
ਇੱਧਰ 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 ਓਏ ਇੱਧਰ ਆ।
ਹਾਜ਼ਰਾ।
ਓਏ ਯਾਰ ਇਹ ਮੇਰੇ ਵਾਲਾ ਮਰਵਾਊ ਮੈਨੂੰ ਇਹ।
ਨਾਜਰਾ ਬਈ, ਇਹਦਾ ਘਰ ਹੱਲ ਬਈ, ਇਹ ਆਏ ਤਾਂ ਨਹੀਂ ਲੋਟ।
ਮੇਰੀ ਬਾਹ ਫੇਰ ਬਣਾ ਸੀ, ਪਹਿਲਾ ਗੋਡਾ ਬਣਾਤਾ ਮੇਰੇ ਸਾਲੇ।
ਰੱਖੀ ਇਹ।
ਓਏ ਮੈਂ ਕਹਿੰਦਾ ਕਾਹਨੂੰ ਵੇਲੇ ਫੇਰ ਨਹੀਂ ਇਹ ਲੱਗਦਾ ਬੰਦੇ ਤੇ ਫੇਰ ਨਹੀਂ ਪਊ।
ਹਰਾਮੀ ਹੈ।
ਨਾਜਰਾ, ਉਹਨੂੰ ਪਿੰਜਰਾ ਪੁੰਜਰਾ ਬਣਾ ਲਾ, ਗੱਲ ਸੱਚੀ ਕਹਿੰਦਾ ਮੈਂ।
ਸਾਰਾ ਮੂਡ ਹੀ ਖਰਾਬ ਕਰਤਾ।
ਓਏ, ਰਿਵਾਲਵਰ ਦੇ।
ਉਹਨੇ
ਇਹ ਕੀ ਰੌਲਾ ਜਿਹਾ ਪਾਈ ਜਾਂਦੇ ਓਏ?
ਚੋਦ ਨੇ ਸੱਟ ਮਰਵਾ ਦਿੱਤੀ।
ਓਏ ਆ ਮੈਂ ਕਰਾਇਆ।
ਹਾਂ ਬਾਬਾ।
ਆ ਕੀ ਰੌਲਾ ਜਿਹਾ ਪਾਈ ਜਾਂਦੇ ਹੋ?
ਉਹ ਅਸੀਂ ਪਬਜੀ ਖੇਡਦੇ ਆ, ਪਬਜੀ।
ਕਿਹੜਾ ਬਾਬਾ ਭਾਬੀ?
ਪਬਜੀ।
ਬਾਬਜੀ ਬਾਬਾ, ਬਾਬਜੀ।
ਇਹ ਕੀ ਹੁੰਦਾ?
ਇਹ ਗੇਮ ਹੁੰਦੀ ਆ, ਬੰਦੇ ਉਹ ਬੰਦੇ ਆ ਗਏ, ਇੱਧਰ ਆ।
ਓਏ ਆ ਉਰੇ, ਉਹ ਪਹਿਲਾਂ ਆ ਛੱਡੋ ਇਹਨੂੰ, ਛੱਡੋ, ਉਰੇ ਆ, ਉਰੇ ਆ, ਇੱਥੇ ਬੈਠੋ।
ਤੂੰ ਖੜਦਾ ਬਾਬਾ ਯਾਰ, ਅਸੀਂ ਪਬਜੀ।
ਓਏ ਉਰੇ ਦਾ।
ਓਏ ਆ ਜਾ ਓਏ, ਬੰਦੇ ਆ ਗਏ।
ਕੁੜੀ ਚੋਦ।
ਆ ਤੂੰ ਵੀ ਆਓ ਨਿੱਕੇ ਵਾਲਿਆ।
ਆ ਤੇਰੀਆਂ ਗੇਮਾਂ ਗੂਮਾਂ ਜਾਂ ਸਾਨੂੰ
ਆ ਛੱਡੋ ਪਹਿਲਾਂ ਫੋਨ, ਆ ਛੱਡੋ।
ਕਿਉਂ ਬਾਬਾ?
ਉਹ ਛੱਡ ਲਾ ਮੈਂ। ਕੀ ਇਹ ਕਿਹੜੀਆਂ ਗੇਮਾਂ ਖੇਡਦੇ ਹੋ ਤੁਸੀਂ?
ਇਹ ਪਬਜੀ ਆ।
ਕਿਹੜਾ ਭਾਬੀ ਭਾਬੀ ਜੀ?
ਪਬਜੀ।
ਕਿਹੜੀ ਪਬਜੀ ਬਈ? ਕਿਹੜੀ?
ਪਬਜੀ, ਪਬਜੀ ਜਿਹਤੇ ਬੰਦੇ ਮਾਰਦੇ ਹੁੰਦੇ ਆ।
ਨਹੀਂ, ਇਹ ਗੇਮ ਆ?
ਹਾਂ, ਗੇਮ ਆ ਇਹ।
ਖੇਡਾਂ ਜਿਹੜੀ ਕਹਿੰਦੇ ਵੀ ਖੇਡਾਂ।
ਹਾਂ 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 ਹਾਂ।
ਓਏ ਇਹ ਕਿਹੜੀਆਂ ਖੇਡਾਂ ਓਏ? ਖੇਡਾਂ ਤਾਂ ਸਾਡੇ ਸਮੇਂ 'ਚ ਹੁੰਦੀਆਂ ਸੀ।
ਇਹ ਤਾਂ
ਉਹ ਕਿਵੇਂ ਬਾਪੂ?
ਕਦੇ ਬਲਦ ਭਜਾਉਣੇ, ਕਦੇ ਕਬੂਤਰ ਉਡਾਉਣੇ, ਕਦੇ ਘੋੜੀਆਂ ਭਜਾਉਣੀਆਂ, ਕਦੇ ਗੁੱਲੀ ਡੰਡਾ ਖੇਡਣਾ।
ਪੁੱਠੀਆਂ ਖੇਡਾਂ ਖੇਡਦੇ ਆ ਮਿੱਤਰਾ।
ਫਿਰ ਤੁਸੀਂ ਤਾਂ ਕੱਚੇ ਸੀ, ਅਸੀਂ ਤਾਂ ਸਿੱਧਾ ਬੰਬ ਹੀ ਮਾਰਦੇ ਆ।
ਜਦੋਂ ਮਰਜ਼ੀ ਆਈ ਕਹਿੰਦੇ ਆ ਪਟਾਕੇ ਬੱਟਾਂ ਦੇ ਹਜੇ ਵੀ।
ਅਸੀਂ ਤਾਂ ਬੰਬ ਹੀ ਛੱਡਦੇ ਆ।
ਤੈਨੂੰ ਸਾਡੇ ਵਾਲੇ ਖੇਡ ਖੇਡ ਕੇ ਦਿਖਾਓ, ਛੋਟੇ ਦੋ ਮਿੰਟੇ ਸਾਹ ਕੱਢ ਦਾਂਗੇ ਅਸੀਂ।
ਉਹ ਨਾਜਰਾ ਜਾੜੂ ਮੈਂ
ਮਿੰਦਰਾ, ਇਹ ਕਿੱਥੇ ਖੇਡ ਲੈਣਗੇ ਯਾਰ?
ਇਹਨਾਂ ਘਰੇ ਗਾਲਾਂ ਵੀ ਖਾਂਦੇ ਹੋਣਗੇ ਮੈਨੂੰ ਪਤਾ।
ਬਾਬੇ ਸਹੀ ਨਹੀਂ ਕਹਿੰਦੇ, ਆਪਾਂ ਇਹਨਾਂ ਵਾਲੀ ਗੇਮ ਨਾ ਖੇਡੀਏ।
ਇਹਨਾਂ ਵਾਲੀ ਖੇਡ ਲੈਂਦੇ।
ਸਾਡੇ ਨਾਲ।
ਚੱਲ ਲੈ ਬਾਪੂ, ਅਸੀਂ ਪਬਜੀ ਛੱਡਤੀ।
ਅੱਜ ਤੁਹਾਨੂੰ ਗੁੱਲੀ ਡੰਡਾ ਖੜਾਉਂਦੇ ਆ।
ਚੱਲ ਆ ਜਾਓ।
ਚਲੋ ਸਿਖਾਈਏ ਇਹਨਾਂ ਨੂੰ, ਸਿਖਾਈਏ ਚਲੋ।
ਮੇਰੇ ਬਾਪੂ ਨਾਲ ਕੌਦੀ ਬਾਤੀ ਖੇਡ ਕੇ ਖਾ ਓਏ।
ਓਏ ਓਏ
ਤੂੰ ਪਹਿਲਾਂ
ਓਏ, ਆਹ ਕੌਣ ਆ ਬਾਪੂ?
ਆ ਖੇਡ ਤੂੰ ਓਏ, ਇਹ ਤੇ
ਖੇਡ ਨਹੀਂ ਕੋਈ ਨਾ, ਚੁੱਪ ਕਰ।
ਬਾਪੂ, ਇਹ ਕੌਣ ਆ?
ਇਹਦੇ ਚ ਰੱਛਾ ਰੁੱਛਾ ਪਾ ਓਏ।
ਖੜ ਜਾ।
ਤਾਕਤ ਵਾਲੀ ਆ ਮੇਰੇ ਉਹ ਨਹੀਂ, ਤੈਨੂੰ ਪੁੱਠਾ ਬੋਲਦਾ ਓਏ।
ਕਿਉਂ ਮੇਰੇ ਦਾੜੀ ਪਟਾਉਂਦਾ ਓਏ? ਪੁੱਠਾ ਬੋਲਦਾ ਤੂੰ ਮੇਰਾ ਸਾਹ, ਤੂੰ ਕਿੰਨਾ ਕੁਛ ਕਰਦਾ।
ਬਾਪੂ, ਇਹ ਕੌਣ ਆ?
ਮੈਂ ਤਾਂ
ਇਹ ਉਹੀ
ਮਿੰਦਰਾ, ਇਹ ਨੀ ਕੰਮ ਲੋਟ ਆਉਣਾ, ਇਹਦੇ ਤਾਂ ਰੱਛਾ ਪਾ ਬਈ।
ਤੇਰੇ ਡਾਂਗ ਫਿਰੂ, ਮੈਂ ਤੈਨੂੰ ਦੱਸਤੀ ਗੱਲ।
ਸਾਲੇ ਨਾ ਗੁੱਲੀ ਡੰਡਾ ਖੇਡਣਾ ਸਿਖਾ ਦੇ ਫਿਰ।
ਉਹੀ ਸਿਖਾਉਂਦੇ ਇਹਨਾਂ ਨੂੰ, ਚੱਲ।
ਬਾਪੂ, ਆ ਕੀ ਆ?
ਚਲ ਓਏ ਜਵਾਕੋ, ਤੁਹਾਨੂੰ ਖੜਾਈਏ ਖੇਡ, ਚਲੋ।
ਗੁੱਲੀ ਡੰਡਾ।
ਆ ਚੱਕੋ ਸਮਾਨ ਯਾਰ। ਸਾਡੇ ਸਮੇਂ ਦੇ ਖੇਡਾਂ।
ਮਿੰਦਰਾ ਬਈ, ਇਹਦਾ ਕਰ ਹੱਲ ਬਈ ਇਹ।
ਇਹਦਾ ਕਰੂੰ ਹੱਲ, ਕਰੂੰਗਾ।
ਪਿੰਜਰਾ ਪੁੰਜਰਾ ਬਣਵਾ ਲਾ ਕੋਈ ਇਹਦੇ।
ਕਰੂੰ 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 ਹੱਲ ਇਹਦਾ ਮੈਂ।
ਦੇਖ ਲਾ।
ਓਏ ਆ ਜਾ ਕਰਨੈਲ ਚਰਨ, ਆਓ ਆਓ।
ਕਿੱਥੇ ਆ?
ਲਿਆਉਂਦੇ ਆ। ਓਏ ਛੋਟ ਕਿੱਧਰ ਗਿਆ ਓਏ ਕੋਲੂ? ਗੁੱਲੀ ਡੰਡਾ ਚੱਕ ਕੇ ਲੈ ਕੇ ਕਰੋ ਆਪਣਾ।
ਚਲੋ ਨਾ ਤੇਰਾ ਨਾਲ ਸਿਖਾਈਏ ਅੱਜ।
ਓਏ ਮੈਂ ਤੁਹਾਡੇ ਡਾਂਗ ਠੋਕੂਆ, ਮੋਬਾਈਲ ਭੰਨ ਦੂੰ ਤੁਹਾਡੇ ਮੈਂ। ਓਏ ਡਰਾ ਦਿੰਦੇ ਆ, ਬੰਦੇ ਆ ਗਏ, ਬੰਦੇ ਆ ਗਏ। ਜਿੱਤ ਬਾ।
ਨਾ ਕੋਈ ਨਹੀਂ, ਖੇਲ ਲੈਂਦਾ ਮੈਂ ਤਾਂ ਯਾਰ।
ਮੈਂ ਡਾਂਗਾ ਲਾਉਂ ਤੇਰੇ, ਮੈਂ ਤੈਨੂੰ ਦੱਸਤੀ ਗੱਲ।
ਆਇਆ ਆਪਾਂ ਗੁੱਲੀ
ਤਾਇਆ ਬਣ ਕੇ।
ਤੂੰ ਭੋਲੇ ਦਾ ਮੁੰਡਾ ਨਹੀਂ ਹੈ ਨਾ?
ਨਾ।
ਭੈਣ।
ਓਏ
ਆ ਗਿਆ ਬਾ, ਠੀਕ ਹੈ ਚਲੋ।
ਆ ਗਈ ਗੁੱਲੀ।
ਹਾਂ ਇਹ ਹੁੰਦੀ ਆ ਗੁੱਲੀ ਡੰਡਾ।
ਇਹ ਹੈਗੀ ਆ ਦੁੱਲੀ, ਆ ਹੈਗਾ ਦੰਦਾ।
ਓਏ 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 ਤੂੰ ਚੁੱਪ, ਚੱਲ।
ਦੁੱਲੀ ਦੰਦਾ।
ਫਿਰ।
ਚਲੋ
ਚਲੋ ਖੇਡੀਏ ਅੱਜ ਗੁੱਲੀ ਡੰਡਾ ਖੇਡਾਂਗੇ।
ਉਹ ਨਾਜਰਾ, ਇਹ ਤੋਂ ਫੜ ਲਾ ਓਏ, ਇਹ ਹਲਕੀ ਬਹੁਤ ਆ ਤੇਰਾ ਜਵਾਕ ਜਾ।
ਓਏ ਇਹਨਾਂ ਨੂੰ ਫੜਾ, ਓਏ ਓਏ ਇਹਨੂੰ ਫੜਾ।
ਮੈਂ ਨਹੀਂ ਪਾਉਂਦਾ ਓਏ।
ਬਾਪੂ ਸਾਰਾ ਸੁਰਾ ਦੇਵਾਂ ਬਾਬਾ ਮਾੜਾ ਮੋਟਾ ਕਾਹੇ ਦਾ।
ਓਏ ਬਸ ਇੰਨੀ ਤਾਂ ਜਾਨ ਹੈਗੀ ਆ, ਇਹ ਤੁਹਾਡੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਸਾਡੀਆਂ।
ਪੁਰਾਣੇ ਖੇਡਾਂ ਯਾਰ, ਖੁਰਾਕਾਂ ਖਾਧੀਆਂ ਵੀ
ਆਹੋ,
ਓ ਜਵਾਕਾ,
ਇਹਨਾਂ ਨੇ ਆਪ।
ਪੁਰਾਣੀਆਂ ਖੁਰਾਕਾਂ ਪਤਾ ਮੈਨੂੰ।
ਇਹ ਤੂੰ ਫੜ ਓਏ, ਮੈਨੂੰ ਇਹ ਤੇ ਭਰੋਸਾ ਨਹੀਂ ਹੈਗਾ।
ਤੂੰ ਫੜ ਲਾ ਓਏ ਪਰਾਂ।
ਉਹ ਬੁਰਿਆ ਬੁਰਿਆ ਇੱਥੇ ਐ ਲਾਉ, ਐ ਸਾਨਾ ਐ ਸਾਨਾ।
ਤਾਂ ਹੀ ਤਾਂ ਤਾਂ ਹੀ ਤਾਂ ਕੁੱਬਾ ਕੁੱਬਾ ਤੁਰਦਾਗਾ।
ਓਏ ਮੈਂ ਤੇਰੇ ਨਾਲ ਨਿਸ਼ਾਨਾ ਲਾਦਾ,
ਭਰਾਵਾ ਖੂੰਚ ਨਾ ਮਾਰੀ
ਤੂੰ ਬੜਾ ਬੋਲਦਾ ਬਾਪੂ ਮੈਨੂੰ।
ਤੂੰ ਮੈਨੂੰ।
ਤੂੰ ਭਗਾਈ ਕਿਉਂ ਕਰਦਾ?
ਮੈਂ ਕੋਈ ਨਾ, ਮੈਂ ਚੁੱਪ ਕਰ ਤੇ ਤੁਰਦਾ। ਤੁਲਫੀ ਤੁਲਫੀ ਲੈ ਦੇ, ਤੁਲਫੀ ਲੈ ਦੇ।
ਚੁੱਪ ਕਰਕੇ ਤੂੰ ਕੁਲਫੀ ਲੈ ਤੂੰ, ਗੁੱਲੀ ਡੰਡਾ ਖੇਡ ਕੇ ਆਉਂਦੇ ਪਹਿਲਾਂ।
ਚਲੋ ਆ ਜਾਓ।
ਉਹ ਆਹਾ ਹਾ, ਸਕੂਲ ਚ ਆ ਗਏ ਓਏ।
ਹੋਰ ਪੁਰਾਣਾ ਮੈਂ ਹੀ ਪੜ੍ਹ ਕੇ ਗਿਆ।
ਉਹ ਬਹੁਤ ਪੜਿਆ ਓਏ ਇੱਥੇ ਓਏ, ਬਹੁਤ ਜ਼ਿਆਦਾ ਤਾਰੀਆਂ ਹੋ ਗਿਆ ਹੋ
ਨੀ ਤੇਰਾ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ
ਬਾਪੂ ਇਹ ਕੀ ਕਰਨਾ ਹੈ ਆਪਣੇ ਨਾਲ?
ਗਿਆ। ਇਹਨਾਂ ਨੂੰ ਦਿਖਾਉਂਦੇ ਆਪਣੇ ਗੁੱਲੀ ਡੰਡਾ ਇਹਨਾਂ ਨੂੰ
ਉਹ ਮੈਂ ਪਬਜੀ ਖੇਡਦਾ ਸੀ।
ਆ ਜਾ ਦੱਸ ਦਿਆ ਤੈਨੂੰ ਇਹਨੂੰ ਤਾਂ ਸੰਗਲ ਲਾ।
ਤਾਂ ਮੇਰੇ ਸਾਲੇ ਨਵੀਆਂ ਖੇਡਾਂ ਖੇਡਦੇ ਆ।
ਹੁਣ ਮੈਂ ਗੁ- ਆਹ ਗੁੱਲੀ ਡੰਡਾ ਖੇਡਣਾ।
ਚਲੋ ਉੱਥੇ ਚੱਲੋ ਓਏ, ਉਹ ਉੱਥੇ ਪਾਰਕ 'ਚ
ਹਾਂ, ਉਹ ਉੱਥੇ ਤਾਂ ਆ ਗਿਆ।
ਉਹ ਮੁੰਡਿਆ, ਉਹ ਤੇਰੇ ਕੋਲੇ ਉਹ ਰੇਦੂਆ ਸੀ ਓਏ।
ਆਹ ਦੇ ਬੱਚੇ ਖੇਡੀ ਜਾਂਦੇ।
ਹਾਂ, ਰੇੜੂਆ ਸੀ।
ਰੇਦੂਆ ਮੈਂ ਬਾਪੂ ਬਾਪੂ ਦੇ ਕੇ ਦੇ ਰੇਦੂਆ।
ਉਹ ਤੈਨੂੰ ਕਿਤੇ ਕੁਲਫੀ ਕਦੇ ਰੇੜੀ ਆਓ, ਤੂੰ ਨਹੀਂ ਲੋਟ ਆਉਂਦਾ।
ਤੂੰ ਖਬਰਾਂ ਸੁਣਿਆ ਕਲਾਂ ਦੇ ਪਾਕਿਸਤਾਨ ਚੋਂ।
ਓਏ ਓਏ ਇਹਨੂੰ ਵਿਗਾੜੋ ਨਾ ਓਏ, ਮੈਂ ਡਾਂਗ ਠੋਕੂ ਤੁਹਾਡੇ।
ਉਹ
ਇਹਦਾ ਪਹਿਲੀ ਕਮਲਾ
ਤਾਇਆ ਕਬੂਤਰ ਕਿਹਦੇ ਫਿਰਦੇ ਹੈਗੇ?
ਉਹ ਮੈਂ ਲੈ ਕਿੱਥੇ ਹੋ ਦੇ ਬਾਪੂ ਤੂੰ ਤੇ ਓਏ।
ਉਹ ਪੁਆਇੰਟ ਦਾ ਮੈਥੋਂ ਕਿਥੋਂ ਬੁਲਾਏਗਾ
ਮੈਂ ਤਾਂ ਮੈਂ ਨਹੀਂ ਦੁੱਲੀ ਤੇ ਨਹੀਂ ਦਿੰਦਾ ਓਏ।
ਤੂੰ, ਤਾਂ ਭੱਜਿਆ ਫਿਰੇਗਾ।
ਨਾਜਰਾ, ਤੇਰੀ ਦਾੜੀ ਪਟਾਊ ਇਹ ਕੰਜਰ।
ਪਟਾਊ ਪਟਾਊ ਇਹ ਮੈਨੂੰ ਲੱਗਦਾ ਹੀ ਆ।
ਹਾਂ, ਇਹਨੂੰ ਤਾਂ ਤੂੰ ਕਹੇ ਨਾ ਦਾੜ ਦੂੜ ਤੇ ਰੱਖਿਆ ਤੂੰ।
ਜੇ ਪੰਜ ਸਾਲ ਹੋਰ ਕੱਢ ਲਿਆ ਮੈਨੂੰ ਇਹ ਮੈਨੂੰ ਲੱਗ ਕਢਾਊ ਹੁੰਦਾ ਸੀ ਮੇਰੇ, ਇਹ ਮਰਵਾਊ ਮੈਨੂੰ, ਜਾਂ ਤਾਂ ਮੈਨੂੰ ਫਾਹੀ ਲੈਣਾ ਪਊ।
ਮੇਰੇ ਹਿਸਾਬ ਨਾਲ ਤੂੰ ਪੰਜ ਸਾਲ ਕਹਿਣਾ, ਮੇਰੇ ਹਿਸਾਬ ਨਾਲ ਤੂੰ ਮਹੀਨਾ ਮਸਾਂ ਕੱਢੇਗਾ ਫਿਰ।
ਇੰਨਾ ਵੀ ਮਾੜਾ ਨਹੀਂ।
ਤੈਨੂੰ ਛੋਟੀ ਤੇ ਤੁਰਨ ਲਾਤਾ। ਓਏ ਛੋਟੀ ਤਾਂ ਹੁਣ ਤਾਂ ਤੁਰਿਆ ਫਿਰਦਾ।
ਓ ਹੋਰ ਕੰਜਰ ਦੇ ਨੂੰ ਕਿਹਾ ਵਾ ਲੱਤਾਂ ਘੁੱਟ ਦੇ, ਮੇਰਾ ਸਾਲਾ ਉੱਤੇ ਚੜ ਗਿਆ ਲੱਤਾਂ ਦੇ, ਲੱਤ ਤੋੜ ਦੇਣੀ ਸੀ ਮੇਰੀ ਤਾਂ।
ਤੇਰੀ ਧੌਣ ਤੇ ਨਾ ਚੜ ਜੇ ਕਿਤੇ।
ਇਹ ਚੜੂ ਕਿਸੇ ਦਿਨ ਗੱਲ ਤੇ ਵੀ ਚੜੂ ਮੇਰੇ।
ਹੋਰ ਛੋਟੀ ਤੇ ਤਾਂ ਬਾਪੂ ਪੰਜ ਲਾਤਾ।
ਇਹ ਜਿਹੀਆਂ ਲੱਤਾਂ ਕਢਾਵੇਂਗਾ ਤੇਰਾ ਕਿਤੇ ਗੱਲ ਨਾ
ਚੱਲ ਓਏ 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 ਗੱਲ ਸੁਣ ਓਏ ਓਏ ਕੋਲੂ ਪੱਟ ਗੁੱਤੀ ਉੱਥੇ।
ਮੈਂ ਖਾਵਾਂ ਆਦਾ ਤੂੰ ਖਾਵਾਂ ਓਏ।
ਤੇਰਾ ਕਿਤੇ ਗੱਲ ਨਾ ਘੁੱਟ ਦੇ, ਲੱਤਾਂ ਘਟਾਉਣ ਲੱਗ ਜਾਂਦਾ ਤੂੰ।
ਮੈਂ ਤਾਂ ਤੈਨੂੰ ਆਇਆ ਕਹਿੰਦਾ ਸੀ ਤੁਹਾਡੇ ਭਾਈ ਤੇਰਾ ਖੁੱਲੇ ਜੇ ਚ ਆ ਜਾਂਦੇ।
ਚਲੋ ਆ।
ਇੱਧਰ ਪੱਕਾ ਗਾ, ਇੱਧਰ ਕੱਚਾ ਗਾ। ਆ ਇੱਥੇ ਜੇ ਪੱਟ ਲਾ ਕੋਲੂ, ਗਾਂ ਗਾਂ ਉਹ ਪਾਈਪ ਤੋਂ ਪਰਾਂ। ਚੁੱਪ।
ਆ ਕੀ ਉਹ ਡੰਡਾ ਆ ਫਿਰੀ ਜਾਣਾ।
ਉਹ ਦੰਦਾ ਐ ਨਹੀਂ, ਇਹ ਦੰਦਾ ਪਤਾ ਉਹ ਬੰਦਾ ਤੇ ਐ ਪਾ ਕੇ ਆਇਆ ਦੁੱਲੀ ਇੱਥੇ ਐ ਰੱਖ
ਓਏ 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 ਮੈਂ ਤੇਰੇ
ਆਏ ਖੇਡਦੇ ਹੁੰਦੇ ਆ।
ਤਾਂ ਕਰਾਵਾ।
ਤਾਲੂਏ ਚ ਠੋਕੂ ਡਾਂਗੋ ਤੇਰੇ ਮੈਂ, ਤੂੰ ਨਾ ਹਰਕਤਾਂ ਜੇ ਕਰਿਆ ਕਰ ਪੁੱਠੀਆਂ ਸਿੱਧੀਆਂ।
ਉਹ ਨਹੀਂ ਆਏ ਦੁੱਲੀ ਆ ਚੱਲੂ।
ਓਏ ਤੂੰ ਮੈਂ ਛੱਡ ਫੜਾ।
ਤੂੰ ਬਾਪੂ ਸਾਨੂੰ ਖੇਡ ਕੇ ਦਿਖਾ। ਅਸੀਂ ਅਸੀਂ ਦੱਸ ਕਿੱਥੇ ਖੜੀਏ।
ਤੂੰ ਹੀ ਦੱਸ ਦੇਣਾ ਹੁੰਦਾ ਓਏ।
ਚਲੋ ਖੜੋ ਉਧਰ, ਤੁਹਾਨੂੰ ਦਿਖਾਉਣਾ।
ਆ ਜਾਓ, ਉੱਥੇ ਖੜਦੇ ਆ।
ਮੈਨੂੰ ਕਹ ਰੱਖ ਦੇ ਇਹਦੇ ਖੁੰਡਾ ਜਾਪਦਾ।
ਯਾਰ ਮੈਨੂੰ ਖਾ ਦੇ।
ਉਹ ਤੂੰ ਤੂੰ ਹੋਰ ਸੁਣਦਾ ਜੀ ਕੁਛ ਬੁਲਾਉਣਾ ਮੈਨੂੰ। ਚੱਲ ਖੜੋ ਉਧਰ।
ਆ ਛੋਟਾ ਬੁੜਾ ਆ ਤਾਂ ਛੋਟਾ ਗੱਲਾਂ ਗੁੱਲਾਂ ਦਾ ਨਹੀਂ ਲੱਗਦਾ, ਇਹ ਤਾਂ ਕੁਛ ਹੀ
ਚਰਨ ਸਿਆ ਚੱਲ ਤੂੰ ਵੀ ਉਧਰ। ਉਹ ਮਿੰਦਰਾ ਧਰ ਖੁੰਡਾ ਜਾ, ਦਿਖਾਉਣੇ ਇਹਨਾਂ ਨੂੰ ਅੱਜ ਖੇਡਾਂ ਆਪਣੀਆਂ।
ਨਾਜਰਾ।
ਹਾਂ।
ਉਹ ਤੇਰੇ ਜਵਾਕ ਤੋਂ ਡਰ ਲੱਗਦਾ ਮੈਨੂੰ।
ਕੋਈ ਨਹੀਂ ਕਹਿੰਦਾ ਤੂੰ, ਕੋਈ ਨਾ ਖੜੋ।
ਮੈਂ ਤਾਂ ਡੰਡਾ ਤੋੜਿਆਗਾ।
ਉਹ ਤੂੰ ਉੱਥੇ ਦਾ ਖੜੋ ਜਾ ਕੇ ਖੱਜਰੋ, ਤੁਸੀਂ ਵੀ ਇੱਥੇ।
ਕੁੱਤੇ ਕੁੱਤੇ ਬਾਹਰ ਲਿਆ ਨਾਲ।
ਓਏ ਤੂੰ ਚੁੱਪ ਕਰ ਜਾ ਓਏ।
ਆ ਦੇਖ ਲੈ।
ਮੈਂ ਤੇਰੇ ਡੰਗ ਡਾਂਗ ਰੋਕੂ, ਤੈਨੂੰ ਦੱਸਤੀ ਗੱਲ ਮੈਂ। ਇੱਧਰ ਨੂੰ ਖੜ ਓਏ।
ਆ ਤਾਂ ਤਾਇਆ ਤੇਰੀ ਨਹੀਂ ਹੈਗੀ ਕਿਆ ਬੁੜਾ ਹੈਗਾ ਇਹ।
ਓ ਮੱਗਰ ਵਾਲੇ ਇੱਧਰ ਨੂੰ। ਓਏ ਤੁਸੀਂ ਨਾ ਬੋਲੋ।
ਚੱਲ ਫਿਰ।
ਲੈ ਬਈ ਓਏ, ਇਹ ਇਹ ਪਹਿਲੀ ਓਏ ਗੱਲ ਸੁਣੋ ਓਏ, ਪਹਿਲੀ ਵਾਰੀ ਮਾਫ ਹੁੰਦੀ ਆ।
ਪਹਿਲੀ ਵਾਰੀ ਮੇਰੀ ਵਾਰੀ।
ਮਾਫ ਹੁੰਦੀ ਆ। ਉਹ ਮਾਫ ਹੁੰਦੀ ਆ ਵਾਰੀ ਪਹਿਲੀ।
ਮੇਰੀ ਵਾਰੀ ਆ।
ਇਹਦਾ ਤੁਹਾਨੂੰ ਦੱਸਿਆ ਵੀ ਐਂ ਖੇਡ ਦਿੰਦੇ ਦੁਬਾਰੇ। ਚਲੋ।
ਠੀਕ ਆ।
ਹਾਂ ਚਲੋ ਹੁਣ ਦੱਸ, ਐਂ ਮਾਰਨੀ ਹੁੰਦੀ ਆ। ਚਲੋ।
ਤੁਹਾਡੀ ਤਰੇ ਲੰਗ ਲੱਗੀ ਆ।
ਹਾਂ।
ਤੂੰ ਵੀ ਗਲਤ ਖੇਡੀ ਜਾਂਦਾ ਲੱਗਦਾ, ਭੁੱਲ ਨਹੀਂ ਗਿਆ ਤੂੰ।
ਓਏ ਤੈਨੂੰ ਟਾਈਮ ਬਹੁਤ ਹੋ ਗਿਆ ਖੇਡਾਂ ਨੂੰ।
ਇਹਦਾ ਡੰਡਾ ਮਾਰਨਗੇ ਤੇ ਫਿਰ ਹੁਣ।
ਐਂ ਕਿਵੇਂ ਮਾਰਨਗੇ? ਲੈ ਫਿਰ ਹੁਣ ਦੇਖੀ ਉੱਠਦੀ। ਲਾ ਸਨਾਨਾ ਲਾ ਲਾ। ਹਾਂ ਹੁਣ ਦੇਖਦਾ ਤੂੰ ਕਿਹੜਾ ਬੰਦਾ ਮਾਰਦਾ। ਉਹ ਮੇਰਾ ਤਾਂ
ਇਹ ਬਾਪੂ ਤੈਨੂੰ ਕਿਹਾ ਸੀ।
ਓਏ, ਮੈਂ ਲਾਉਣਾ ਨਿਸ਼ਾਨਾ। ਆ ਦੇ ਮੰਨਦਾ ਫਿਰ, ਮੰਨਦਾ ਦਾਦੇ ਨੂੰ।
ਹਾਂ ਬਾਪੂ ਠੀਕ ਆ।
ਆਏ ਆ
ਬਾਪੂ ਇਹਦਾ ਨਿਆਰੀ ਬੜਾ ਆਉਂਦਾ।
ਆਏ ਆ ਫਿਰ ਪੁੱਤਰ, ਤੈਨੂੰ ਕਿਹਾ ਛੱਡੇ ਗੇਟ। ਓਏ ਤੁਸੀਂ ਨਾਲ ਬੈਠੇ ਹੋ ਓਏ।
ਓ ਯਾਰ ਇਹਨੇ ਕੰਜਰ ਦੇ ਨੇ।
ਕੋੜੀ ਬਣ ਗਿਆ ਤੂੰ ਵੀ ਕੋੜੀ। ਖੜ ਜਾ ਖੜ ਜਾ, ਪਿੱਛੇ ਹੋ, ਪਿੱਛੇ ਹੋ ਜਾ। ਚੱਲ ਓਏ ਐਂ ਖੜਾ ਕਰੋ ਐਂ। ਓਏ ਹਰਕਤ ਚਲਿੱਤਰੀ ਹੈ ਜੇ ਨਾ ਖੇਡ।
ਓ ਕਿੱਥੇ ਗਈ ਪੁਤਲੀ ਸੀ ਓਏ।
ਆ ਦੇ ਲਾ ਮੱਗਰ ਵਾਲੇ, ਮੱਗਰ ਵਾਲੇ ਲਾ ਨਿਸ਼ਾਨਾ। ਆ ਦੇ ਚੱਲ ਬਾਈ, ਓ ਜਾ ਓ ਕਰਨੈਲ।
ਬਾਪੂ ਮੂਤ ਆਉਂਦਾ ਮੈਨੂੰ, ਮੂਤ ਕਿੱਥੇ?
ਮੇਰੇ ਗੀਜੇ ਚ ਕਰ ਦੇ।
ਓਏ ਮੈਂ ਵੀ ਮੈਂ ਅੱਛੀ
ਉਧਰ ਉਧਰ ਜਾ, ਉਧਰ ਭੱਜ।
ਨਿਸ਼ਾਨੇ ਠੀਕ ਆ ਨਾ ਆਪਣੇ?
ਠੀਕ ਆਏ ਆ ਖੇਡ ਖੇਡਿਆ ਕਰੋ।
ਨਿਸ਼ਾਨੇ ਦੇਖ ਤੂੰ।
ਚੱਲ ਓਏ
ਠੀਕ ਤਾਂ
ਉਹ ਭੱਜ ਜਾ, ਉਹ ਭੱਜ, ਇਹਦੇ ਡਾਂਗ ਫੇਰ ਨੂੰ ਮੈਂ ਓਏ। ਉਹ
ਉਹ ਮਹਿੰਦਰ ਮਾਰਦਾ।
ਉਹ ਮਹਿੰਦਰ ਮਾਰਤਾ ਓਏ ਤੂੰ ਦੇਖ।
ਬਾਪੂ ਮੈਂ ਲਾਉਂਗਾ।
ਉਹ ਖੜ ਜਾ ਯਾਰ, ਉਹ ਖੜ ਜਾ, ਮੈਂ ਲਾ ਦੂੰ ਓਏ। ਮੈਂ ਤੇਰੇ
ਖੇਡ ਦੇਖੋ ਤੁਸੀਂ ਖੇਡੋ ਆਹ ਦੇ।
ਓਏ ਇਹ ਚੱਲਦੀ ਰਹਿ।
ਸੀ ਮਿੰਦਰਾ ਤੈਨੂੰ ਹੋ ਵੀ ਨਾ
ਉਹ ਤੋਈ ਨਾ ਮੈਂ ਮੈਂ ਚਲਾਉਣਾ ਓਏ, ਪਰ ਉਹ ਦੰਦਾ ਦੰਦਾ ਤੂੰ ਐ ਦੇਖ ਮੇਰਾ ਥਰਾਨਾ ਦੇਖੀ।
ਕੋਈ ਨਾ ਕੋਈ ਨਾ। ਲਾ ਨਿਸ਼ਾਨਾ ਚੱਲ ਓਏ। ਬਾ- ਹੌਲੀ ਲਾਈ ਦੇਖ ਕੇ।
ਥਰਾਨਾ ਮੇਰਾ ਦੇਖੀ।
ਓ ਓ ਓ
ਓਏ ਓ ਵਾਹ, ਉਹ ਬੱਤੇ
ਬਾਪੂ ਥਰਾਨਾ ਥਰਾਨਾ ਬਾ
ਆਹ ਤਾਂ ਮੇਰਾ ਪੁੱਤ ਸਿਆਣਾ ਲਾਦਾ ਨਿਸ਼ਾਨਾ।
ਹਾਂ ਹਾਂ ਹਾਂ,
ਹੈਗਾ ਮੁੰਡਾ ਤੇ
ਚੱਲ ਲੈ ਮਿੱਟੀ ਲੈ ਓਏ, ਮਿੱਟੀ ਲੈ ਓਏ। ਮੱਗਰ ਵਾਲਾ ਚਰਿੱਤਰੀਆਂ ਕਰਦਾ, ਮੈਂ ਮਾਰਿਆ ਲਪੇੜੇ, ਟੱਟੀਆਂ ਲਾ ਦੂੰ ਤੈਨੂੰ ਮੈਂ।
ਆ ਦੇਖ ਸਾਈਡ ਲੈਂਦਾ ਹੁਣ ਆਪਦੀ ਕੰਟੀ ਲਾਦੀ।
ਓਏ ਇਹਨੇ ਨਿਸ਼ਾਨਾ ਲਾਇਆ।
ਹਾਂ,
ਓਏ ਇੱਧਰ ਖੜ ਜਾਓ, ਤੈਨੂੰ ਮੈਂ ਦਿੰਨਾ ਬਸ।
ਫੁੱਤ ਵੀ ਲਾਉਂਦੇ ਹੁੰਦੇ ਆ।
ਓਏ ਸਿੱਧਾ ਚੱਲ।
ਦੁਪਹਿਰਾ ਹੋਇਆ ਪਿਆ ਪੁੱਤ।
ਫੇਰ ਹੀ ਵਿੱਚ ਪਊ।
ਉਹ ਹੈ ਹੀ ਆ ਉਹ ਜਾਨ ਮੇਰੇ ਸਾਲ ਕੀ ਕੋਲੂ ਚ।
ਉਹ ਕਮਲਾ ਬੰਦਾ ਗਾ, ਇਹ ਕਮਲੇ ਚ ਜਾਨ ਹੁੰਦੀ ਹੈ ਭਾਈ।
ਉਹ ਕਮਰੇ 'ਚ ਜਾਨ ਵਾਲੀ ਹੁੰਦੀ ਆ।
ਲਾਓ ਮੱਗਰ ਵਾਲਿਆ, ਆਊਟ ਹੋਊ ਮੇਰੇ ਵਾਲਾ।
ਹਾਏ ਹਾਏ, ਤਨ ਤਨ ਬਾਹ ਪੈ ਗਿਆ ਤੁੱਲੀ ਤੇ।
ਪਰੇ ਹੋ ਜਾ ਓਏ, ਅੱਖ ਨੂੰ ਕੱਢ ਦੂ ਇਹਦਾ ਕਮਲਾ।
ਹੌਲੀ ਲਾਈ ਓਏ ਦੇਖ ਕੇ। ਉਹ ਮੇਰਾ ਸਾਲਾ ਏਡੀ ਦੂਰ ਕੀ ਕਰਨ ਚੱਲਿਆ? ਇੱਥੇ ਹੋ ਲਵੇ। ਇਹ ਕਬੱਡੀ ਨਹੀਂ ਹੈਗੀ। ਉਹ
ਓ ਥਰਾਨਾ
ਕਿਉਂ ਮੰਨਦਾ ਜਾਣਦਾ ਮੇਰੇ ਸਾਲ ਚ ਬਹੁਤ ਆ।
ਹੈਗਾ ਹੈਗਾ ਤੇਰਾ ਮੁੰਡਾ।
ਹੈ ਗੱਲ ਕਰ ਕਮਲਾ।
ਕਿਸੇ ਦੀ ਅੱਖ ਉੱਖ ਨਾ ਕੱਢ ਦੇ ਇਹ।
ਥਰਾਨਾ ਬਾਹ ਤੱਕ
ਓਏ ਡੰਡਾ ਰੱਖ,
ਸੰਗਲ ਪਾਉਣ ਵਾਲਾ ਇਹਨੂੰ
ਉਹੀ ਤਾਂ ਗੱਲ
ਓਏ ਸਿੱਧਾ ਰੱਖ,
ਕੁੜੀ ਚੋਦ ਦਾ ਕਮਲਾ ਦਾ
ਤੂੰ ਦੀ ਤੂੰ
ਲੈ
ਦੇਖ ਕੇ ਲਾਈ।
ਥਰਾਨਾ ਕਿੱਧਰ ਨੂੰ ਤਲਾਵਾਂ?
ਹਾਂ ਹਾਂ ਇੱਧਰ ਨੂੰ ਲਾ ਦੇ, ਹੋਰ ਮੇਰੀ ਅੱਖ ਕੱਢਣੀ ਆ। ਓਏ
ਕੱਢਦੀ ਤੂੰ।
ਪੈ ਗਿਆ ਫੇਲ ਫੇਲ।
ਆਉਂਦਾ ਨੀ ਯਾਰ। ਹਟ।
ਉਹ ਕਿਉਂ
ਹਾਂ ਬਈ ਕਿਵੇਂ ਲੱਗੀ ਖੇਡ?
ਬਾਪੂ ਖੇਡ ਬਹੁਤ ਵਧੀਆ, ਮੈਂ ਤਾਂ ਇਹੀ ਖੇਡਿਆ ਕਰੂ।
ਭੈਣਾ ਤੂੰ ਤੇਰੇ ਚ ਜਾਣਦਾ ਬਹੁਤ ਆ, ਮਾੜਾ ਜਿਹਾ ਖੇਡਿਆ ਕਰ।
ਬਣੀ ਗੱਲ, ਬਣੀ ਗੱਲ ਸਿਰਾ।
ਗੱਲ ਪੂਰੀ ਓਕੇ ਬਣ ਗਈ ਬਾਪੂ।
ਇਹੀ ਸੀ ਪੁਰਾਣੀਆਂ ਖੇਡਾਂ ਫਿਰ।
ਆਹ ਦੇਖ, ਆ ਡੰਡਾ ਮੇਰਾ ਬਣਾਇਆ ਹੋਇਆ ਪੁੱਤ, ਦੇਖ।
ਆ ਦੇਖ ਇੱਧਰ ਓਏ, ਇੱਧਰ ਦੇਖ।
ਆਹ
ਆ ਤਾਂ ਮੇਰੇ ਪੁੱਤ ਨੇ ਵੀ
ਤੌਲਾ
ਆ ਰੇ
ਕਮਾਲ ਕਰਤੀ ਆ।
ਤੌਲਾ
ਬਾਪੂ, ਆ ਰੇ ਬਾਪੂ,
ਹੁਣ ਤੈਨੂੰ ਕੁਲਫੀ ਪੱਕਾ ਦਵਾਉਂ ਓਏ।
ਤੁਲਫੀ ਦਾ ਮੈਂ ਖਾਣੀ ਖਾਣੀ ਆ ਨਹੀਂ ਮੇਰਾ ਕਲੇਸ਼ ਹੋ ਜੂ ਤੇਰੇ ਨਾਲ।
ਇਹ ਤੇ ਉੱਨੀ ਸੌ ਸੰਤਾਲੀ ਲਿਖਿਆ, ਇੰਨਾ ਪੁਰਾਣਾ ਡੰਡਾ ਏ,
ਹਾਂ ਪੁਰਾ- ਪੁਰਾਣਾ ਡੰਡਾ ਇਹ।
ਮੈਂ
ਭਾਈ ਨੂੰ ਵੀ ਲਾਇਆ ਕਰੋ ਨਾਲ ਪੂਰਾ।
ਮੈਨੂੰ ਲੱਗਦਾ ਉਦੋਂ ਦਾ।
ਮੈਂ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਬਾਪੂ।
ਉਹ ਬਾਪੂ ਆ ਪਰਨਾ ਤਾਂ ਦੇ ਦੇ ਮਾੜਾ ਮੂੰਹ ਪੂੰਝ ਲਈਏ।
ਓਏ ਓਏ ਧੁੱਪ ਕਰ ਯਾਰ, ਧੁੱਪ ਕਰ।
ਓਏ ਚੁੱਪ ਕਰ।
ਉਹਦੀਆਂ ਕਹਿੰਦੀਆਂ ਸੀ ਨਾ, ਕਹਿੰਦੀਆਂ ਉੱਥੇ ਸੀ ਸੀ ਟੀ ਕੈਮਰੇ ਤੇ ਇੱਥੇ ਹੁੰਦੇ
ਕਾਹਦੇ?
ਸੀ ਸੀ ਟੀ ਕੈਮਰੇ।
ਹਾਂ ਸੱਚ ਬਾਪੂ, ਮੈਂ ਵੀ ਕਹਿਣਾ ਸੀ, ਮ- ਸਾਰੇ ਬੁੜੇ ਜਿੱਥੇ ਬੈਠੇ ਹੁੰਦੇ ਆ ਨਾ
ਉਹ ਪਤਾ ਨਹੀਂ ਥੱਥ ਤੇ ਐ ਕਾਹਤੋਂ ਕਹਿੰਦੀਆਂ ਹੁੰਦੀਆਂ ਬੁੱਧੀਆਂ
ਹਾਂ
ਪਿੰਡ ਦੇ, ਉਹਨੂੰ ਸੀਸੀਟੀਵੀ ਕੈਮਰੇ ਕਾਹਤੋਂ ਕਹਿੰਦੇ ਨੇ?
ਉਹ ਤਾਂ ਮੱਚਦੇ ਆ ਸਾਡੇ ਤੇ।
ਉਹ ਮੱਚਦੇ ਆ ਵੀ ਇਹ ਭੈਣ ਨੇ ਵਿਹਲੇ ਬੈਠੇ ਆ।
ਨਾ। ਕਹਿੰਦੇ ਤੂੰ ਲੈ, ਕਹਿੰਦੇ ਸਾਰੇ ਪਿੰਡ ਦੀ ਖਬਰ ਇਹਨਾਂ ਤੋਂ ਮਿਲਦੀ ਹੈ।
ਉਹ ਬੁੜੀਆ, ਹਾਂ ਬੁੜੀਆ, ਜਿਹੜੀ ਮਰਜ਼ੀ ਖਬਰ ਲੈ ਲਾ।
ਖਬਰ ਫਿਰ ਹੁਣ ਆਏ ਆ, ਹੁਣ ਪੁੱਤ ਮੇਰਾ ਗੱਲ ਸੁਣ, ਅੱਡੇ ਤੇ ਅਸੀਂ ਬੈਠੇ ਹੁੰਦੇ ਆ ਉੱਥੇ, ਹੁਣ ਬੰਦੇ ਬੰਦੇ ਕੋਈ ਖਬਰ ਆ ਕੇ ਦੱਸੀ ਜਾਂਦਾ ਤਾਂ ਪਤਾ ਲੱਗ ਜਾਂਦਾ।
ਅੱਛਾ ਐਂ ਵੀ ਆ।
ਚੱਲ ਮੇਰੇ ਖੁੰਡਾ ਲਿਆ ਜਾ ਕੇ ਓਏ ਭੱਜ। ਚਲੋ ਚਲੋ ਹੁਣ।
ਚੱਲੀਏ ਆਪਾਂ ਬਾਪੂ, ਬਹੁਤ
ਟੀਚਰਾਂ ਕਰਦੇ ਆ
ਹਾਂ ਖੇਡ ਵਧੀਆ ਲੱਗੀ ਨਾ?
ਖੇਡ ਲਏ, ਖੇਡ ਪੂਰੀ ਬਾਤ ਹੈ।
ਹਾਂ
ਆ ਜਾਓ।
ਉਹ ਤੇਰੀ ਤਾਂ ਬਾਤ ਹੀ ਨਹੀਂ ਨਿਕਲਦੀ, ਉਹ ਤੇਥੋਂ ਖਾਦਾ ਕੀ ਲਵਾਵਾਂਗੇ ਓਏ?
ਮਹਿੰਦਰਾ,
ਉਹ ਤੂੰ ਚੁੱਪ ਕਰ, ਕਿਉਂ ਬੋਲੀ ਜਾਂਦਾ ਓਏ?
ਮਹਿੰਦਰਾ
ਓਏ ਓਏ ਓਏ,
ਨਾਲੇ ਕਹਿੰਦਾ ਇਹ ਦਾ
ਤੇਰਾ ਤਾਇਆ ਲੱਗਦਾ।
ਟੀਚਰਾਂ ਕਰਦੇ ਆ।
ਉਹ ਤੇਰਾ ਤਾਇਆ ਕੰਜਰਾ।
ਓਏ, ਇਹਦਾ ਕਹਿੰਦਾ ਸੀ ਤੁਸੀਂ ਦੌਣ ਲੱਗਣਾ ਦੌਂਦਾ ਗਾ ਗੀਤ
ਉਹ ਖੁੰਡਾ ਲਿਆ ਕੇ ਦੇ ਮੇਰਾ,
ਕੁੜੀ
ਗੂਤ ਇਹ।
ਭੱਜ ਕੇ।
ਚੋਦ ਦੇ ਖੁੰਡਾ ਮਾਰੂ ਬਾਲੀ ਪਕਾਈ ਮਾਰ।
ਚੱਲ ਤੁਹਾਨੂੰ ਕੱਲ ਨੂੰ ਇੱਕ ਹੋਰ ਖੇਡ ਦਿਖਾਵਾਂਗੇ।
ਕੱਲ ਨੂੰ ਖੇਡਾਂਗੇ ਇੱਕ ਹੁਣ।
ਬਾਪੂ ਦੇਖ ਲੈ ਇਹਨੂੰ, ਕਹਿੰਦੇ ਸੀ ਦੌਂਦਾ ਇਹ, ਇਹ ਕਿੱਥੋਂ ਦੌਂਦਾ ਮੈਨੂੰ ਨਹੀਂ ਲੱਗਦਾ।
ਲੱਗਦੇ ਤਾਂ ਗਾਉਣ ਲੈ ਬਾਪੂ ਤੇਰਾ ਖੁੰਡਾ।
ਲਿਆ ਲਿਆ, ਤੁਰਿਆ ਨਹੀਂ ਜਾਂਦਾ।
ਨਾਜਰਾ।
ਆਹ, ਹਾਂ ਹਾਂ।
ਓ ਨਾਜਰਾ। ਉਹ ਜਵਾਕ ਜਾਉਂ ਤਾਂ ਤੇਰਾ ਸਿਆਣੀਆਂ ਗੱਲਾਂ ਕਰਦਾ।
ਗੱਲਾਂ ਦਾ ਸਿਆਣੀਆਂ ਕਰਦਾ ਮੇਰਾ ਸਾਲਾ, ਕਿਤੇ ਕਿਤੇ ਕਮਲ ਫੜ ਜਾਂਦਾ।
ਕਿਤੇ ਕਿਤੇ ਤਾਂ ਕੰਜਰ ਤਾਂ ਜਮਾ ਹੀ।
ਬਾਪੂ ਆਹ ਕੀ ਆ ਮੀਂਗਣ ਜੀ?
ਓਏ ਤੂੰ ਬਾਲ ਤੂੰ ਨਾ ਕੁਛ ਚੱਕੇ ਚੱਲ ਓਏ।
ਉਹ ਮੇਰੇ ਫੋਨ ਦਾਲੋ ਬੁੱਧਿਓ ਤੜਕੋ ਦੇ ਦੂ ਜੇ ਨਾ ਦਰਬਾਣੀ ਆਉਂਦੀ ਹੁੰਦੀ ਆ ਦਰਬਾਣੀ, ਸੁਣ ਲਿਆ ਕਰੋ, ਤੁਹਾਡੇ ਕੋਈ ਪਾਪ ਪੂਪ ਕੱਟੇ ਜਾਣਗੇ।
ਸੁਣਦੇ ਆ ਸੁਣਦੇ ਆ।
ਮੈਂ ਤੁਹਾਨੂੰ ਗੱਲ ਦੱਸ
ਓਏ ਸੁਣਦੇ ਆ ਬਾਬਾ ਜੀ, ਸੁਣਦੇ ਆ।
ਓਏ ਇਹਨਾਂ ਨੇ ਕੀ ਪਾਪ ਕਰਤਾ? ਉਹ ਮੈਥੋਂ ਡਾਂਗ ਖਾਏਗਾ ਤੂੰ।
ਆਹ ਦੇਖ ਲਾ।
ਸਾਰੇ ਪਾਪ ਹੀ ਕਰਦੇ ਆ, ਇੱਥੇ ਬੈਠੇ ਹੀ ਧੱਕ ਜਾਂਦੇ ਰਹਿੰਦੇ ਆ। ਆਹ ਕੌਣ ਗਿਆ ਹੋਵੇ? ਆਹ ਕੌਣ
ਉਹ ਕੋਈ ਨਾ, ਆਈ ਨਹੀਂ ਬੋਲਦੇ ਹੁੰਦੇ। ਮੇਰਾ ਕਮਲਾ
ਜਾ ਫੇਰ।
ਐਂ ਕਰਦੇ ਆ।
ਭੋਲੂ ਓਏ, ਭੱਜ ਕੇ ਜਾ ਮੂਹਰੇ, ਤੇਰੀ ਬੇਬੇ ਨੂੰ ਕਹਿ ਪਾਣੀ ਪੂਣੀ ਪ-
ਐਨ ਤਾਂ ਮਸਾਲਾ ਕਿਸ ਬੇਬੇ ਨੇ ਮੇਲੇ ਤੋਂ ਸਹਿਣੇ ਦੇ ਤੋਂ ਸਹਿਣੇ ਦੇ
ਤਾਂ ਬਾੜਾ ਤੇਜ਼ ਆ।
ਤੇਰੀ ਬੇਬੇ ਨੂੰ ਕਹਿ ਪਾਣੀ ਪੂਣੀ ਧਰੂ ਗਰਮ, ਨਾਈਏ ਨਾਈਏ ਜਾ ਕੇ।
ਘਰ ਦੇ ਤੱਤਾ ਪਾਣੀ, ਤੱਤਾ ਪਾਣੀ ਪੀਣਾ।
ਨਾਜਰਾ, ਓ ਨਾਜਰਾ,
ਪੀਣਾ ਨਹੀਂ, ਨਹਾਉਣਾ।
ਚੱਲ ਠੀਕ ਆ, ਕਹਿ ਦੇਣਾ।
ਕੋਸੇ ਜੇ ਬਾਈ ਨਵਾ ਨਹਾ ਲਾਂਗੇ।
ਆਪਣੀ ਯਾਰੀ ਪੁਰਾਣੀ ਆ, ਮੈਨੂੰ ਲੱਗਦਾ ਇਹ ਕੰਜਰ ਦਾ ਤੋੜੂਗਾ।
ਦੋੜੂ ਦੋੜੂ ਇਹ ਭੈਣ ਦਾ ਇਹਦਾ ਇਹਨੂੰ ਕਰੂੰ ਸੈੱਟ।
ਓਏ ਆੜੀ, ਓਏ ਉਹ ਤੁਹਾਡਾ ਲੇਰੂਆ ਚੱਕ ਜਿਹੜਾ ਉਹ ਲੇਰੂਆ ਜਿਹੜਾ ਦੇਖ ਲਈ।
ਹਾਂ, ਤਾਂ ਤਾਂ ਅਸੀਂ ਤੈਨੂੰ ਮਗਰ ਮੇਰੇ ਬਾਪੂ ਨੂੰ। ਆਹੋ।